ਪਾਰਟੀਆਂ ਦੇ ਲੋਕ ਇਹ ਗੱਲ ਕਹਿ ਰਹੇ ਸੀਗੇ ਕਿ ਜੀਵਨ ਗੁਪਤਾ ਦਾ ਦੌੜ ਚ ਨਹੀਂ ਹੈ ਉਹ ਅੱਜ ਉਹਨਾਂ ਦੇ ਬੁੱਲਾਂ ਤੇ ਸਿਕੜੀ ਆਈ ਹੋਈ ਹੈ ਸਭ ਤੋਂ ਜ਼ਿਆਦਾ ਉਹਨਾਂ ਨੂੰ ਭਾਜਪਾ ਤੋਂ ਡਰ ਲੱਗ ਰਿਹਾ ਹੈ ਨੂੰ ਯਾਰ ਹੁਣ ਇਹ ਸਾਰਾ ਲੋਕਾਂ ਦਾ ਪਿਆਰ ਦੇ ਸਤਕਾ ਜਿੰਨਾ ਮੈਨੂੰ ਪਿਆਰ ਲੋਕਾਂ ਨੇ ਇਸ 14 ਦਿਨ ਦੀ ਕੈਂਪੇਨ ਚ ਦਿੱਤਾ ਹੈ ਮੇਰੇ ਆਪਣੇ ਵੀ ਮੇਰੀ ਸੋਚ ਤੋਂ ਵੀ ਪਰੇ ਆ ਕੀ ਲੱਗਦਾ ਹੈ ਬੀਜੇਪੀ ਇਸ ਵਾਰ ਕਿੰਨੇ ਵੋਟਾਂ ਨਾਲ ਜਿੱਤੇਗੀ ਦੇਖੋ ਵੋਟਾਂ ਦਾ ਦੇਖੋ ਇਹ ਤਾਂ ਮੈਂ ਕੋਈ ਨਾ ਤਾਂ ਜੋਸ਼ੀਆ ਤੇ ਨਾ ਮੈਂ ਇਸ ਬਾਰੇ ਕੱਚ ਕਹਿ ਸਕਦਾ ਪਰ ਮੈਂ ਇੰਨੀ ਗੱਲ ਜ਼ਰੂਰ ਕਹਿ ਸਕਦਾ ਕਿ 2027 ਦੀ ਤਿਆਰੀ ਵਾਸਤੇ ਬੀਜੇਪੀ ਇਤਿਹਾਸ ਵਿੱਚ ਜਾਂਦਾ ਹੈ ਇਹ ਮੈਂ ਕਹਿ ਸਕਦਾ ਬਿਲਕੁਲ ਕਿੰਨਾ ਕਿੰਨਾ ਦੇ ਦੇਉ ਲਗਾਤਾਰ ਜਿਹੜਾ ਰਾਸ਼ਨ ਹੈ ਉਹ ਵੀ ਬਕੜਿਆ ਜਾ ਰਿਹਾ ਜੀ ਦੇਖੋ ਮੈਂ ਮੈਂ ਇੱਕ ਤੁਹਾਡੇ ਮਾਧਿਅਮ ਦੇ ਨਾਲ ਅਪੀਲ ਕਰਨੀ ਚਾਹੁੰਦਾ ਤੁਸੀਂ ਵੀ ਪੰਜਾਬੀਆਂ ਸਾਰੇ ਮੈਂ ਵੀ ਪੰਜਾਬੀ ਹਾਂ ਇਹ ਜਿਹੜੇ ਰਾਸ਼ਨ ਵੰਡ ਕੇ ਸ਼ਰਾਬ ਵੰਡ ਕੇ ਪੈਸਾ ਵੰਡ ਕੇ ਵੋਟਾਂ ਖਰੀਦਦੇ ਹਨ ਜੋ ਹੋ ਗਿਆ ਹੋ ਗਿਆ ਮੈਂ ਜਨਤਾ ਲੁਧਿਆਣਾ ਪੱਛਮੀ ਦੇ ਹਲਕੇ ਦੀ ਸਾਰੀ ਜਨਤਾ ਨੂੰ ਅਪੀਲ ਕਰਦਾ ਕਿ ਸੱਚ ਨਾਲ ਖੜ ਜਿਓ ਬਸ ਤੁਸੀਂ ਝੂਠੇ ਨੂੰ ਹਰਾਓ ਜੇ ਤੁਹਾਨੂੰ ਲੱਗਦਾ ਕਿ ਭਾਰਤੀ ਜਨਤਾ ਪਾਰਟੀ ਸੱਚੀ ਹੈ ਜੇ ਤੁਹਾਨੂੰ ਲੱਗਦਾ ਕਿ ਮੋਦੀ ਜੀ ਦੀ ਸੋਚ ਪੰਜਾਬ ਨੂੰ ਅੱਗੇ ਲੈ ਕੇ ਜਾਣ ਵਾਲੀ ਹੈ ਜੇ ਤੁਹਾਨੂੰ ਲੱਗਦਾ ਕਿ ਜੀਵਨ ਗੁਪਤਾ ਥੋੜਾ ਪ੍ਰਤੀਨਿਧੀ ਕਰ ਸਕਦਾ ਇੱਕ ਪੰਜਾਬ ਦੀ ਸਹੀ ਸੋਚ ਤੇ ਪਹਿਰਾ ਦੇ ਸਕਦਾ ਜੇ ਮੇਰੇ ਤੇ ਭਰੋਸਾ ਹੈ ਮੇਰੇ ਮੇਰੇ ਅਚਰਣ ਤੇ ਭਰੋਸਾ ਤੇ ਕਿਰਪਾ ਕਰਕੇ ਕਮਲ ਦੇ ਫੁੱਲ ਨੂੰ ਵੋਟ ਪਾਓ ਔਰ ਤਾਂ ਜੋ ਪੰਜਾਬ ਦਾ ਅਗਲਾ ਜਿਹੜਾ 2027 ਦੇ ਵਿੱਚ ਚੋਣਾਂ ਹੋਣੀਆਂ ਉਸ ਦੇ ਸੁਨਹਿਰੇ ਭਵਿੱਖ ਦੀ ਨੀਂਹ ਪੱਥਰ ਰੱਖੀ ਜਾਵੇ ਤੇ ਤੁਸੀਂ ਵੋਟ ਵੀ ਪਾ ਜਾ ਰਹੇ ਤੇ ਵੋਟਰਾਂ ਨੂੰ ਵੀ ਮਿਲੇ ਦੇਖੋ ਵੋਟਰਸ ਨੂੰ ਮੇਰੀ ਇਹ ਹੀ ਅਪੀਲ ਹੈ ਕਿ ਨਾ ਸ਼ਰਾਬ ਨੂੰ ਨਾ ਨੋਟ ਨੂੰ ਪੰਜਾਬ ਦੀ ਕਿਸਮਤ ਬਦਲੇਗੀ ਅਸੀਂ ਅੱਛੀ ਸੋਚੋ ਜੇ ਅੱਛੀ ਸੋਚ ਰੱਖਾਂਗੇ ਤੇ ਪੰਜਾਬ ਦੀ ਕਿਸਮਤ ਬਦਲਣੀ ਹੈ ਨਾ ਸ਼ਰਾਬ ਵਾਲਿਆਂ ਨੂੰ ਨਾ ਨੋਟਾਂ ਵਾਲਿਆਂ ਨੂੰ ਵੋਟਾਂ ਨਾ ਪਾਈਓ ਵੋਟਾਂ ਪਾਈਓ ਸੱਚੀ ਸੋਚ ਵਾਲੇ ਬੰਦਿਆਂ ਨੂੰ ਬਸ ਪਾਰਟੀਆਂ ਦੇ ਲੋਕ ਇਹ ਗੱਲ ਕਹਿ ਰਹੇ ਸੀਗੇ ਕਿ ਜੀਵਨ ਗੁਪਤਾ ਦਾ ਦੌੜ ਚ ਨਹੀਂ ਹੈ ਉਹ ਅੱਜ ਉਹਨਾਂ ਦੇ ਬੁੱਲਾਂ ਤੇ ਸਿਕੜੀਆਂ ਹੋਈ ਹੈ ਸਭ ਤੋਂ ਜ਼ਿਆਦਾ ਉਹਨਾਂ ਨੂੰ ਭਾਜਪਾ ਤੋਂ ਡਰ ਲੱਗ ਰਿਹਾ ਹੈ ਹੁਣ ਇਹ ਸਾਰਾ ਲੋਕਾਂ ਦਾ ਪਿਆਰ ਦੇ ਸਤਕਾ ਹੈ ਜਿੰਨਾ ਮੈਨੂੰ ਪਿਆਰ ਲੋਕਾਂ ਨੇ ਇਸ 14 ਦਿਨ ਦੀ ਕੈਂਪੇਨ ਚ ਦਿੱਤਾ ਮੇਰੇ ਆਪਣੇ ਵੀ ਮੇਰੀ ਸੋਚ ਤੋਂ ਵੀ ਪਰੇ ਆ ਕੀ ਲੱਗਦਾ ਹੈ ਬੀਜੇਪੀ ਇਸ ਵਾਰ ਕਿੰਨੇ ਵੋਟਾਂ ਨਾਲ ਜਿੱਤੇਗੀ ਦੇਖੋ ਵੋਟਾਂ ਦਾ ਦੇਖੋ ਇਹ ਤਾਂ ਮੈਂ ਕੋਈ ਨਾ ਤਾਂ ਜੋਸ਼ੀਆ ਤੇ ਨਾ ਮੈਂ ਇਸ ਵਾਰ ਇਹ ਕੱਚ ਕਹਿ ਸਕਦਾ ਪਰ ਮੈਂ ਇੰਨੀ ਗੱਲ ਜ਼ਰੂਰ ਕਹਿ ਸਕਦਾ ਕਿ 2027 ਦੀ ਤਿਆਰੀ ਵਾਸਤੇ ਬੀਜੇਪੀ ਇਤਿਹਾਸ ਰਚ ਦਿੰਦਾ ਇਹ ਮੈਂ ਕਹਿ ਸਕਦਾ ਬਿਲਕੁਲ ਕਿੰਨੇ ਕਿੰਨੇ ਦੇ ਦੇ ਲਗਾਤਾਰ ਜਿਹੜਾ ਰਾਸ਼ਨ ਉਹ ਵੀ ਪਕੜਿਆ ਜਾ ਰਿਹਾ ਜੀ ਦੇਖੋ ਮੈਂ ਮੈਂ ਇੱਕ ਤੁਹਾਡੇ ਮਾਧਿਅਮ ਦੇ ਨਾਲ ਅਪੀਲ ਕਰਨੀ ਚਾਹੁੰਦਾ ਤੁਸੀਂ ਵੀ ਪੰਜਾਬੀਓ ਸਾਰੇ ਮੈਂ ਵੀ ਪੰਜਾਬੀ ਆ ਇਹ ਜਿਹੜੇ ਰਾਸ਼ਨ ਵੰਡ ਕੇ ਸ਼ਰਾਬ ਵੰਡ ਕੇ ਪੈਸਾ ਵੰਡ ਕੇ ਵੋਟਾਂ ਖਰੀਦੇ ਹਨ ਜੋ ਹੋ ਗਿਆ ਹੋ ਗਿਆ ਮੈਂ ਜਨਤਾ ਲੁਧਿਆਣਾ ਪੱਛਮੀ ਦੇ ਹਲਕੇ ਦੀ ਸਾਰੀ ਜਨਤਾ ਨੂੰ ਅਪੀਲ ਕਰਦਾ ਕਿ ਸੱਚ ਨਾਲ ਖੜ ਜਿਓ ਬਸ ਤੁਸੀਂ ਝੂਠੇ ਨੂੰ ਹਰਾਓ ਜੇ ਤੁਹਾਨੂੰ ਲੱਗਦਾ ਕਿ ਭਾਰਤੀ ਜਨਤਾ ਪਾਰਟੀ ਸੱਚੀ ਹੈ ਜੇ ਤੁਹਾਨੂੰ ਲੱਗਦਾ ਕਿ ਮੋਦੀ ਜੀ ਦੀ ਸੋਚ ਪੰਜਾਬ ਨੂੰ ਅੱਗੇ ਲੈ ਕੇ ਜਾਣ ਵਾਲੀ ਹੈ ਜੇ ਤੁਹਾਨੂੰ ਲੱਗਦਾ ਹੈ ਕਿ ਜੀਵਨ ਗੁਪਤਾ ਤੁਹਾਡਾ ਪ੍ਰਤੀਨਿਧੀ ਕਰ ਸਕਦਾ ਇੱਕ ਪੰਜਾਬ ਦੀ ਸਹੀ ਸੋਚ ਤੇ ਪਹਿਰਾ ਦੇ ਸਕਦਾ ਜੇ ਮੇਰੇ ਤੇ ਭਰੋਸਾ ਹੈ ਮੇਰੇ ਮੇਰੇ ਅਚਰਣ ਤੇ ਭਰੋਸਾ ਹੈ ਤੇ ਕਿਰਪਾ ਕਰਕੇ ਕਮਲ ਦੇ ਫੁੱਲ ਨੂੰ ਵੋਟ ਪਾਓ ਔਰ ਤਾਂ ਜੋ ਪੰਜਾਬ ਦਾ ਅਗਲਾ ਜਿਹੜਾ 2027 ਦੇ ਵਿੱਚ ਚੋਣਾ ਹੋਣੀ ਆ ਉਸ ਦੇ ਸੁਨਹਿਰੇ ਭਵਿੱਖ ਦੀ ਨੀਂਹ ਪੱਥਰ ਰੱਖੀ ਜਾਵੇ ਤੇ ਤੁਸੀਂ ਵੋਟ ਵੀ ਪਾਣ ਜਾ ਰਹੇ ਤੇ ਵੋਟਰਾਂ ਨੂੰ ਵੀ ਦੇਖੋ ਵੋਟਰਸ ਨੂੰ ਮੇਰੀ ਇਹ ਹੀ ਪੀਲ ਹੈ ਕਿ ਨਾ ਸ਼ਰਾਬ ਨੂੰ ਨਾ ਨੋਟ ਨੂੰ ਪੰਜਾਬ ਦੀ ਕਿਸਮਤ ਬਦਲੇਗੀ ਅਸੀਂ ਅੱਛੀ ਸੋਚ ਲੋ ਜੇ ਅੱਛੀ ਸੋਚ ਰੱਖਾਂਗੇ ਤੇ ਪੰਜਾਬ ਦੀ ਕਿਸਮਤ ਬਦਲਣੀ ਹੈ ਨਾ ਸ਼ਰਾਬ ਵਾਲਿਆਂ ਨੂੰ ਨਾ ਨੋਟਾਂ ਵਾਲਿਆਂ ਨੂੰ ਵੋਟਾਂ ਨਾ ਪਾਈਓ ਵੋਟਾਂ ਪਾਈਓ ਸੱਚੀ ਸੋਚ ਵਾਲੇ ਬੰਦਿਆਂ ਨੂੰ ਬਸ